ਉਹਨਾਂ ਨੂੰ ਲੈ ਜਾਓ, ਲੈ ਜਾਓ।
ਕੱਲ ਸ਼ਾਮੀ ਛੇਹਰਟਾ ਏਰੀਆ ਦੇ ਅ, ਛੇਹਰਟਾ ਥਾਣੇ ਦੇ ਏਰੀਆ ਜੀ ਉੱਥੇ ਅ, ਨਾਕਾ ਲੱਗਾ ਸੀ ਸੀ ਆਈ ਏ ਟੂ ਦਾ ਤੇ ਮੋਟਰਸਾਈਕਲ ਤੇ ਦੋ ਮੁੰਡੇ ਵਿਕਾਸ ਤੇ ਹਨੀ। ਵਿਕਾਸ ਦੀ ਉਮਰ ਹੈਗੀ ਕਰੀਬ ਸਤਾਈ ਸਾਲ ਜੀ ਤੇ ਹਨੀ ਦੀ ਬਾਈ ਸਾਲ। ਇਹਨਾਂ ਨੂੰ ਰੋਕਿਆ ਗਿਆ ਤੇ ਇਹਨਾਂ ਦੀ ਜਦੋਂ ਚੈਕਿੰਗ ਕੀਤੀ ਗਈ ਤੇ ਵਿਕਾਸ ਕੋਲੋਂ ਪੰਜ ਸੌ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਹਨੀ ਕੋਲੋਂ ਪੰਜ ਸੌ ਗ੍ਰਾਮ। ਤੇ ਉਸ ਤੋਂ ਬਾਅਦ ਅ, ਇਹਨਾਂ ਤੇ ਪਰਚਾ ਦਰਜ ਕੀਤਾ ਗਿਆ ਜੀ, ਐਫ ਆਈ ਆਰ ਨੰਬਰ ਤੇਤੀ, ਜਿਹੜੀ ਕਿ ਦੇਰ ਰਾਤ ਕੱਟੀ ਗਈ, ਮਤਲਬ ਕਿ ਅੱਜ ਦੀ ਤਰੀਕ ਹੈ ਚੌਦਾਂ ਦੋ ਚੌਵੀ, ਤੇ ਅੰਡਰ ਸੈਕਸ਼ਨ ਇੱਕੀ ਸੀ ਉਨੱਤੀ ਇਕਾਹਠ ਪਚਾਸੀ ਐਨ ਡੀ ਪੀ ਐਸ ਐਕਟ। ਤੇ ਇਹਨਾਂ ਨੂੰ ਫਿਰ ਅਸੀਂ ਅੱਜ ਕੋਰਟ 'ਚ ਪੇ- ਅ, ਪੇਸ਼ ਕੀਤਾ ਤੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਮਿਲਿਆ ਜੀ। ਤੇ ਇਹਨਾਂ ਦੀ ਅਸੀਂ ਬੈਕਵਰਡ ਲਿੰਕੇਜਸ ਵੀ ਅਹ, ਅਸੀਂ ਫੋਲੋ ਕਰ ਰਹੇ ਹਾਂ, ਸੀ ਆਈ ਏ ਟੂ ਸਾਹਿਬ ਤੇ ਇੰਸਪੈਕਟਰ ਸਾਹਿਬ। ਤੇ ਸਾਨੂੰ ਅਸੀਂ ਦੋ ਬੰਦੇ ਹੋਰ ਨੋਮੀਨੇਟ ਕੀਤੇ ਹੈ ਐਫ ਆਈ ਆਰ ਦੇ ਵਿੱਚ ਤੇ ਅਸੀਂ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ, ਪੁੱਛਗਿੱਛ ਕਰਕੇ, ਜੋ ਵੀ ਹੋਰ ਉਹਨਾਂ ਤੋਂ ਵੀ ਪਿੱਛੇ ਜੋ ਵੀ ਬੈਕਵਰਡ ਲਿੰਕੇਜਸ ਮਿਲਣਗੀਆਂ, ਉਹ ਵੀ ਅਸੀਂ ਦੇਖਾਂਗੇ ਤੇ ਨਾਲੇ ਅਸੀਂ ਦੇਖਾਂਗੇ ਕਿ ਉਹਨਾਂ ਦਾ ਮੇਨ ਰੋਲ ਕੀ ਹੈਗਾ ਜੀ ਆਪਣਾ, how come they are getting drug supply.
Sir, background ਕੀ ਸੀ ਇਹਨਾਂ ਦਾ?
ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ ਹੈ, for day to day living. ਇਹ ਬੇਸਿਕਲੀ ਆ ਚੋਰੀਆਂ ਚੋਰੀਆਂ ਜਾਂ ਪੈਟੀ ਕ੍ਰਾਈਮਸ ਕਰਦੇ ਆ।
ਨਸ਼ੇ ਕਰਨ ਦੇ ਵੀ ਆਦੀ ਸੀ?
ਨਸ਼ੇ ਕਰਨ ਦਾ ਵੀ ਆਦੀ ਹੈ। ਆ ਹੈਗਾ ਆਪਣਾ ਜਿਹੜਾ ਹਨੀ ਹੈ, ਉਹ ਹੈਗਾ ਹੈ, ਵਿਕਾਸ ਦਾ ਹਲੇ ਅਸੀਂ ਚੈੱਕ ਕਰ ਰਹੇ ਹਾਂ।
ਕਿੰਨੇ ਦੋਸ਼ੀ ਹੈਗੇ ਟੋਟਲ? ਦੋ।
ਉਮਰ ਕਿੰਨੀ ਸਰ?
ਦੋ।
ਉਮਰ ਇਹਦੀ ਵਿਕਾਸ ਦੀ ਸਤਾਈ ਸਾਲ ਹੈ, ਹਨੀ ਦੀ ਬਾਈ ਸਾਲ ਹੈ।
ਸਰ, ਇਹ ਨਸ਼ਾ ਕਿੱਥੋਂ, ਸਰ, ਡਰੱਗ ਦੀ ਜੋ ਖੇਪ ਹੈ, ਕਿੱਥੋਂ ਇਹਨਾਂ ਨੇ ਲਿੱਤੀ ਹੈ ਔਰ ਕਿਹਨੂੰ ਸਪਲਾਈ ਕਰਨੀ ਸੀ ਜੀ ਇਹਨਾਂ ਨੇ?
ਉਹ ਅਸੀਂ ਹੁਣ ਦੋ ਦਿਨ ਦਾ ਰਿਮਾਂਡ ਲਿੱਤਾ ਜੀ।
ਅੱਛਾ।
ਅਸੀਂ ਅ- ਅ- ਇਹਨਾਂ ਦੇ ਪੁੱਛਗਿੱਛ ਵਿੱਚ ਆਊਗਾ ਜੀ।
Sir, during investigation.